ਸਿੱਖਿਆ ਵਿਭਾਗ ਵੱਲੋਂ ਇੱਕ ਪੱਤਰ ਜਾਰੀ ਕਰਕੇ ਸਮੁੱਚੇ ਸਕੂਲਾਂ ਵਿੱਚ ਮਿਡ ਡੇ ਮੀਲ ਦੌਰਾਨ ਵਰਤੇ ਜਾਣ ਵਾਲੇ ਬਰਤਨਾਂ ਦੀ ਸਫਾਈ ਅਤੇ ਪੀਣ ਵਾਲੇ ਪਾਣੀ ਦੀਆਂ ਟੈਂਕੀਆਂ ਦੀ ਸਫਾਈ ਕਰਨ ਦੇ ਨਿਰਦੇਸ਼ ਜਾਰੀ ਕੀਤੇ ਗਏ ਸਨ। ਇਸ ਤਹਿਤ ਕੋਟ ਈਸੇ ਖਾਂ ਦੇ ਸਰਕਾਰੀ ਕੰਨਿਆ ਸਕੂਲ ਦੇ ਚੌਕੀਦਾਰ ਵੱਲੋਂ ਪਾਣੀ ਵਾਲੀ ਟੈਂਕੀ ਦੀ ਸਫਾਈ ਕਰਦਿਆਂ ਅਚਾਨਕ ਮੌਤ ਹੋ ਗਈ, ਜਿਸ ਤੇ ਕੋਟ ਈਸੇ ਖਾਂ ਅਤੇ ਧਰਮਕੋਟ ਦੇ ਪ੍ਰਸ਼ਾਸਨ ਵੱਲੋਂ ਸਕੂਲ ਮੁਖੀ ਤੇ ਕੇਸ ਦਰਜ ਕਰਨ ਦੀ ਦਬਿਸ਼ ਦੇ ਕੇ ਮ੍ਰਿਤਕ ਦੇ ਪਰਿਵਾਰ ਨੂੰ ਸਕੂਲ ਇੰਚਾਰਜ ਪਾਸੋਂ ਜਬਰੀ 4 ਲੱਖ ਰੁਪਈਆ ਦਿਵਾਉਣ ਦੇ ਵਿਰੋਧ ਵਿੱਚ ਅੱਜ ਸਮੁੱਚੇ ਸਕੂਲ ਅਧਿਆਪਕਾਂ ਵੱਲੋਂ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਕੋਟ ਈਸੇ ਖਾਂ ਦੇ ਗੇਟ ਅੱਗੇ ਰੋਸ ਧਰਨਾ ਦਿੱਤਾ ਗਿਆ, ਜਿਸ ਦੌਰਾਨ ਆਗੂਆਂ ਨੇ ਸੰਬੋਧਨ ਕਰਦਿਆਂ ਕਿਹਾ ਕਿ ਜੇਕਰ ਕਿਸੇ ਸਰਕਾਰੀ ਵਿਭਾਗ ਵਿੱਚ ਡਿਊਟੀ ਦੌਰਾਨ ਕਿਸੇ ਦੀ ਮੌਤ ਹੁੰਦੀ ਹੈ ਤਾਂ ਉਸ ਦਾ ਮੁਆਵਜ਼ਾ ਪੰਜਾਬ ਸਰਕਾਰ ਵੱਲੋਂ ਦੇਣਾ ਬਣਦਾ ਹੈ, ਪਰ ਸਥਾਨਕ ਪ੍ਰਸ਼ਾਸਨ ਵੱਲੋਂ ਸਕੂਲ ਮੁਖੀ ਤੋਂ ਜਬਰਨ 4 ਲੱਖ ਰੁਪਇਆ ਵਸੂਲਿਆ ਗਿਆ, ਜਿਸ ਨੂੰ ਅਧਿਆਪਕ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕਰਨਗੇ। ਉਨ੍ਹਾਂ ਚੇਤਾਵਨੀ ਦਿੱਤੀ ਕਿ ਜੇਕਰ ਜਲਦ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਾ ਕੀਤੀ ਗਈ ਤਾਂ 10 ਜੁਲਾਈ ਨੂੰ ਡੀਸੀ ਦਫ਼ਤਰ ਮੋਗਾ ਅੱਗੇ ਸਮੁੱਚੇ ਅਧਿਆਪਕ ਜਥੇਬੰਦੀਆਂ ਰੋਸ ਪ੍ਰਦਰਸ਼ਨ ਕਰਨਗੀਆਂ। ਇਸ ਧਰਨੇ ਦੌਰਾਨ ਅਧਿਆਪਕਾਂ ਵੱਲੋਂ ਪੰਜਾਬ ਸਰਕਾਰ, ਸਿੱਖਿਆ ਵਿਭਾਗ ਅਤੇ ਸਥਾਨਕ ਪ੍ਰਸ਼ਾਸਨ ਖਿਲਾਫ ਰੋਹ ਭਰਪੂਰ ਨਾਅਰੇਬਾਜ਼ੀ ਕੀਤੀ ਗਈ। ਧਰਨੇ ਉਪਰੰਤ ਸਮੁੱਚੇ ਅਧਿਆਪਕਾਂ ਵੱਲੋਂ ਸਕੂਲ ਤੋਂ ਲੈ ਕੇ ਕੋਟ ਈਸੇ ਖਾਂ ਦੇ ਮੁੱਖ ਚੌਂਕ ਤੱਕ ਰੋਸ ਮਾਰਚ ਕਰਦਿਆਂ ਧਰਨਾ ਸਮਾਪਤ ਕੀਤਾ।
ਕਰਦੇ ਆ, ਤੁਹਾਡੇ ਵਰਗੇ ਆ। ਏਕਤਾ ਉਸਾਰੋ, ਲੰਮੇ ਕਰੜੇ ਸੰਘਰਸ਼ਾਂ ਦੇ ਰਾਹ ਪਾਓ। ਜੋ ਮੈਂ ਤਾਂ ਇੱਥੇ ਸਾਰੀਆਂ ਯੂਨੀਅਨਾਂ ਦੀ ਲੀਡਰਸ਼ਿਪ ਬੈਠੀ ਆ, ਆਪਣਾ ਤਾਂ ਉਹਨਾਂ ਨੂੰ ਇੱਕ ਹੀ ਸੁਨੇਹਾ ਵੀ ਉਹ ਬਈ ਬਿਨਾਂ ਲੜੇ ਲੱਗੇ ਆ, ਈਟੀਟੀ ਵਾਲੇ ਬੈਠੇ ਆ, ਆ ਬੀਐਡ ਫਰੰਟ ਵਾਲੇ ਬੈਠੇ ਆ, ਵਲੰਟੀਅਰ ਬੈਠੇ ਆ, ਵੀ ਇਹ ਸਿਸਟਮ ਕਿੱਧਰ ਨੂੰ ਜਾਂਦਾ। ਕੱਲ ਨੂੰ ਉਹਨਾਂ ਦੇ ਸਕੂਲ 'ਚ ਕਿਸੇ ਦੀ ਮੌਤ ਹੋ ਜੂ, ਫਿਰ ਪ੍ਰਿੰਸੀਪਲ ਸਾਹਿਬ ਦੇਣਗੇ ਮੁਆਵਜ਼ਾ, ਡੀਓ ਦਫ਼ਤਰ 'ਚ ਹੋ ਜੂ, ਡੀਸੀ ਦਫ਼ਤਰ 'ਚ ਕਿਸੇ ਦੀ ਮੌਤ ਹੋ ਜੂ, ਥਾਣੇ 'ਚ ਕਿਸੇ ਦੀ ਮੌਤ ਹੋ ਜੂ, ਫਿਰ ਐਸਐਚਓ ਮੁਆਵਜ਼ਾ ਦਿੰਦਾ ਫਿਰ। ਇਸ ਕਰਕੇ ਜਿਹੜੇ ਸਾਡੇ ਇਹ ਛੋਟੇ ਕਰਮਚਾਰੀ ਆ, ਕਦੇ ਸੁਣਿਆ ਵੀ ਜਿਹਦੇ ਕੋਲੇ 100 ਕਿੱਲਾ ਹੋਵੇ ਪੁਲਿਸ 'ਚ ਭਰਤੀ ਹੁੰਦਾ? ਇੱਕ ਗੱਲ ਤਾਂ ਆਪਣਾ ਕਾਮਨ ਮਿਨੀਮਮ ਪ੍ਰੋਗਰਾਮ ਆ। ਪਿਛਲੇ ਸਾਲਾਂ ਦੇ ਵਿੱਚ ਜਾਣਕਾਰੀ ਵਾਲੀ ਗੱਲ ਆ, ਆਪਣੇ 'ਚ ਕੌਣ ਨਹੀਂ ਲੜਿਆ? ਪ੍ਰਿੰਸੀਪਲ ਨਹੀਂ ਲੜੇ, ਸਭ ਤੋਂ ਵੱਧ ਨੁਕਸਾਨ ਹੋ ਗਿਆ। ਸੈਂਟਰ ਦਾ ਗ੍ਰੇਡ 7600 ਦਾ 6600 ਲੈ ਕੇ ਬਹਿ ਗਏ। ਜਿਹੜਾ ਕੇਡਰ, ਜਿਹੜੇ ਲੋਕ ਕਿਸਾਨ ਨਹੀਂ ਲੜੇ, ਕਿੱਡਾ ਨੁਕਸਾਨ ਕਰਾ ਲਿਆ, ਮਜ਼ਦੂਰ ਨਹੀਂ ਲੜੇ, ਹੁਣ ਯਾਦ ਆਇਆ। ਮੁਲਾਜ਼ਮ ਲੜੇ, 70 ਦੇ ਦਹਾਕੇ 'ਚ ਲੜੇ, 75 ਦੇ ਦਹਾਕੇ 'ਚ ਲੜੇ, ਚੰਗੀਆਂ ਤਨਖਾਹਾਂ ਵਾਲੇ ਹੋ ਗਏ, ਪਰ ਲੜੇ ਬਿਨਾਂ ਕੋਈ ਗੁਜ਼ਾਰਾ ਨਹੀਂ। ਜਿਹੜੀ ਇਹ ਗਲਤ ਰਵਾਇਤ ਇੱਥੋਂ ਦੇ ਕੋਟੀ ਸਿੱਖਾਂ ਧਰਮਕੋਟ ਦੇ ਪ੍ਰਸ਼ਾਸਨ ਨੇ ਲਿਆਂਦੀ ਆ, ਉਹਨਾਂ ਨੂੰ ਵੀ ਕੰਨੋ ਕੰਨੀ ਹੋਣਾ ਚਾਹੀਦਾ। ਇਹੋ ਜਿਹੀਆਂ ਘਟਨਾਵਾਂ ਹੁੰਦੀਆਂ ਰਹਿਣਗੀਆਂ। ਪੰਜਾਬ 'ਚ ਨਸ਼ਿਆਂ ਦਾ ਦਰਿਆ ਵਗੀ ਜਾਂਦਾ, ਗੁੰਡਾਗਰਦੀ ਦਾ ਦਰਿਆ ਵਗੀ ਜਾਂਦਾ, ਇੱਥੇ ਪੋਲੀਟੀਕਲ ਲੀਡਰਸ਼ਿਪਾਂ ਦਾ ਕੋਈ ਧਿਆਨ ਹੀ ਨਹੀਂ। ਮੈਂ ਬਾਘੇ ਪੁਰਾਣੇ ਤੋਂ ਭਗਤੇ ਜਾਂਦਾ ਸੀ, ਦਿਨੇ 2 ਵਜੇ ਸੜਕ ਤੇ ਮੁੰਡਾ ਬੈਠਾ ਸੰਗਤਪੁਰੇ ਕੋਲੇ, ਸੜਕ ਦੇ ਵਿਚਾਲੇ। ਮੈਂ ਕਾਰ ਰੋਕ ਕੇ ਦੇਖਿਆ ਉਹ ਕੀ ਕਰੀ ਜਾਂਦਾ। ਉਹਦੀ ਬਾਂਹ ਦੇ ਵਿੱਚ ਸਿਰਿੰਜ ਫਸ ਗਈ ਸੀ। ਉਹ ਭੁੰਜੇ ਪੈਰਾਂ ਭਾਰ ਬੈਠਾ ਸੀ, 20-22 ਸਾਲ ਦਾ ਨੌਜਵਾਨ ਹੋਊ, ਉਹ ਤੋਂ ਸਿਰਿੰਜ ਨਹੀਂ ਸੀ ਕੱਢੀ ਜਾਂਦੀ। ਤੇ ਮੁੱਖ ਮੰਤਰੀ ਕਹਿੰਦਾ ਨਸ਼ੇ ਬੰਦ ਕਰਾਤੇ। ਨਸ਼ੇ ਫਿਰ ਬੰਦ ਪੁਲਿਸ ਵਾਲਿਆਂ ਦੀਆਂ ਬਦਲੀਆਂ ਕਰਾਉਣ ਨਾਲ ਬੰਦ ਹੋ ਜਾਣਗੇ? ਕਦੇ ਨਹੀਂ ਬੰਦ ਹੋਣੇ। ਤੁਹਾਨੂੰ ਬੰਦ ਕਰਨੇ ਪੈਣਗੇ ਭਾਈ, ਤੁਹਾਡੇ ਦੇ ਵਿੱਚੋਂ ਹੀ ਆ ਵੇਚਣ ਵਾਲੇ, ਸਾਨੂੰ ਬੰਦ ਕਰਾਉਣੇ ਪੈਣਗੇ। ਇਹੋ ਜਿਹੇ ਜਿਹੜੇ ਘੋਲ ਆ, ਇਹ ਤੁਹਾਨੂੰ ਲੰਬੇ ਲੜਨੇ ਪੈਣਗੇ। ਇਸ ਕਰਕੇ ਸਾਰੇ ਸਾਥੀ, ਜਿੰਨਾ ਚਿਰ ਲੀਡਰਸ਼ਿਪ ਨਹੀਂ ਆਉਂਦੀ, ਤੁਹਾਡੇ ਬੰਦੇ ਭਾਈ ਚੁਣੇ ਆ, ਪੰਜ ਬੰਦੇ ਗਏ ਆ ਉੱਥੇ, ਗੱਲ ਕਰਕੇ ਆ ਜਾਣਗੇ, ਦੱਸਣਗੇ ਇੱਥੇ, ਤੁਹਾਡੇ ਵਿੱਚੋਂ ਹੀ ਆ। ਜਿੰਨਾ ਚਿਰ ਉਹ ਨਹੀਂ ਆਉਂਦੇ, ਓਨਾ ਚਿਰ ਕੋਈ ਬੰਦਾ, ਜੇ ਕੋਈ ਜਾਣਾ, ਕੋਈ ਵਾਸ਼ਰੂਮ ਜਾਣਾ, 2-4 ਮਿੰਟ ਜਾ ਆਓ, ਕੋਈ ਬੰਦਾ ਨਾ ਉੱਠੇ, ਇੱਥੇ ਡਟ ਕੇ ਬੈਠੋ। ਇਹ ਜਿਹੜਾ ਤੈਅ ਹੋ ਗਿਆ, ਇਹ ਜਿਹੜਾ ਇੱਕ ਪਿਰਤ ਪੈ ਗਈ, ਇਹਦੇ ਬਹੁਤ ਗਲਤ ਨਤੀਜੇ ਤੁਹਾਨੂੰ ਭਵਿੱਖ 'ਚ, ਅੱਜ ਇਹਨਾਂ ਨੂੰ ਆ ਕੋਟੀ ਸਿੱਖਾਂ, ਕੱਲ੍ਹ ਨੂੰ ਹੋਰ ਨੂੰ ਆ, ਹੋਰ ਨੂੰ ਆ, ਸਾਰਿਆਂ ਨੂੰ ਹੀ ਗੰਭੀਰ ਨਤੀਜੇ ਭੁਗਤਣੇ ਪੈਣਗੇ। ਬਹੁਤ ਬਹੁਤ ਧੰਨਵਾਦ।
ਪੰਜਾਬ ਸਰਕਾਰ ਮੁਰਦਾਬਾਦ! ਧਰਮਕੋਟ ਪ੍ਰਸ਼ਾਸਨ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਅਧਿਆਪਕਾਂ ਨਾਲ ਧੱਕੇਸ਼ਾਹੀ ਬੰਦ ਕਰੋ! ਅਧਿਆਪਕਾਂ ਨਾਲ ਧੱਕੇਸ਼ਾਹੀ ਬੰਦ ਕਰੋ! ਅਧਿਆਪਕਾਂ ਨਾਲ ਧੱਕੇਸ਼ਾਹੀ ਬੰਦ ਕਰੋ! ਅਧਿਆਪਕ ਏਕਤਾ ਜਿੰਦਾਬਾਦ! ਇੱਕੀ ਦੁੱਕੀ ਚੱਕ ਦਿਆਂਗੇ! ਇੱਕੀ ਦੁੱਕੀ ਚੱਕ ਦਿਆਂਗੇ! ਪੰਜਾਬ ਸਰਕਾਰ ਮੁਰਦਾਬਾਦ! ਧਰਮਕੋਟ ਪ੍ਰਸ਼ਾਸਨ ਮੁਰਦਾਬਾਦ! ਅਧਿਆਪਕਾਂ ਦੀਆਂ ਮੰਗਾਂ ਦਾ ਘਾਣ ਕਰਨਾ ਬੰਦ ਕਰੋ! ਅਧਿਆਪਕਾਂ ਦੀਆਂ ਮੰਗਾਂ ਪੂਰੀਆਂ ਕਰੋ! ਸਾਡਾ ਏਕਾ ਜਿੰਦਾਬਾਦ!
ਉਹਦੇ ਕੋਲ 40 ਬੱਚੇ ਆ, ਕੋਈ ਘਟਨਾ ਵਾਪਰ ਸਕਦੀ। ਇੱਕ ਕਲਾਸ ਦੇ ਵਿੱਚ ਅਧਿਆਪਕ ਪੜ੍ਹਾ ਰਿਹਾ ਹੈਗਾ ਏ, ਬੱਚੇ ਬੈਠੇ ਆ ਸਾਹਮਣੇ, ਕਿਸੇ ਤਰ੍ਹਾਂ ਵੀ ਕੋਈ ਘਟਨਾ ਵਾਪਰ ਸਕਦੀ ਹੈ ਤੇ ਕੀ ਉਹ ਅਧਿਆਪਕ ਜ਼ਿੰਮੇਵਾਰ ਹੋਏਗਾ? ਇਹ ਜਿਹੜਾ ਸਿਸਟਮ ਸਾਡਾ ਜਿਹੜਾ ਹੈਗਾ ਏ, ਇਹ ਆਪਣੀ ਜ਼ਿੰਮੇਵਾਰੀ ਤੋਂ ਭੱਜਦਾ ਹੋਇਆ ਜਿਹੜੀ ਇੱਕ ਵਿਲੱਖਣ ਜਿਹੜੀ ਹੈਗੀ ਆ ਰੀਤ ਤੋਰੀ ਆ ਵੀ ਇੱਕ ਸਕੂਲ ਮੁਖੀ ਨੂੰ ਮਜਬੂਰ ਕਰਕੇ ਤੇ ਉਹਨਾਂ ਤੋਂ ਇੰਨੇ ਪੈਸੇ ਜਿਹੜੀ ਹੈਗੀ ਆ ਵੱਡੀ ਅਮਾਊਂਟ ਕੁਝ ਹੀ ਟਾਈਮ ਦੇ ਵਿੱਚ ਉਗਰਾਉਣੀ, ਮੇਰੇ ਹਿਸਾਬ ਨਾਲ ਇਹਦੇ ਵਿੱਚ ਕੋਈ ਇਨਸਾਨੀਅਤ ਨਹੀਂ। ਮਹਿਸੂਸ ਕਰਦਾ ਹੈਗਾ ਏ ਵੀ ਮੈਡਮ ਕਿਰਨਪਾਲ ਜੀ, ਜਿਨ੍ਹਾਂ ਨੇ ਬੜੇ ਵਧੀਆ ਤਰੀਕੇ ਦੇ ਨਾਲ ਸਕੂਲ ਨੂੰ ਸੁਚਾਰੂ ਢੰਗ ਨਾਲ ਚਲਾਇਆ, ਹਾਲਾਂਕਿ ਜਿਹੜਾ ਪ੍ਰਿੰਸੀਪਲ ਹੁੰਦਾ ਹੈਗਾ ਏ, ਉਹਦੇ ਕੋਲ ਤਾਂ ਅਹੁਦਾ ਹੁੰਦਾ ਹੈਗਾ ਏ, ਉਹ ਕੰਮ ਕਰਦਾ ਹੈ। ਜਿਹੜਾ ਇੰਚਾਰਜ ਹੁੰਦਾ ਹੈਗਾ ਏ, ਉਹਨੂੰ ਵਿਚਾਰੇ ਨੂੰ ਪਤਾ ਨਹੀਂ ਕਿੰਨੀਆਂ ਕੁ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈਗਾ ਏ, ਕਿਸ ਤਰੀਕੇ ਨਾਲ ਉਹ ਕੰਮ ਕਰਾਉਂਦਾ ਹੈਗਾ ਏ। ਜੇ ਮੈਡਮ ਨੇ ਇੱਕ ਸਰਕਾਰੀ ਹਦਾਇਤਾਂ ਦੀ ਪਾਲਣਾ ਕਰਦੇ ਹੋਏ ਹੈਗਾ ਏ, ਕੋਈ 4 ਲੱਖ ਰੁਪਈਆ ਕੋਈ ਜ਼ਿਆਦਾ ਨਹੀਂ ਸੀਗਾ ਵੀ ਅਸੀਂ 40-45 ਜਾਣੇ ਸੀਗੇ ਵੀ ਉਸ ਪਰਿਵਾਰ ਦੀ ਮਦਦ ਕਰ ਦਿੰਦੇ ਵੱਧ ਤੋਂ ਵੱਧ, ਹੋ ਸਕਦਾ 4 ਲੱਖ ਤੋਂ ਵੀ ਜ਼ਿਆਦਾ ਹੋ ਜਾਂਦੀ। ਪਰ ਜਿਹੜਾ ਇੱਕ ਕੰਡੀਸ਼ਨ ਲਾ ਕੇ ਜਿਹੜਾ ਹੈਗਾ ਏ, ਕਿਸੇ ਨੂੰ ਬਲੈਕਮੇਲ ਕਰਕੇ ਜਿਹੜਾ ਹੈਗਾ ਏ ਜਾਂ ਕਿਸੇ ਦਾ ਗਲਾ ਨੱਪ ਕੇ ਜਿਹੜਾ ਹੈਗਾ ਰਾਜੀਨਾਮਾ ਕਰਾਇਆ ਗਿਆ, ਉਹਦੇ ਅਸੀਂ ਬਿਲਕੁਲ ਵਿਰੁੱਧ ਹੈਗੇ। ਅਸੀਂ ਸਮੂਹ ਸਟਾਫ ਦੇ ਵਿੱਚ ਮੈਂ ਵਿਚਰਿਆ ਹੋਇਆ ਹੈ, ਕੋਈ 4 ਲੱਖ ਰੁਪਈਆ ਸਾਡੇ ਵਾਸਤੇ ਜ਼ਿਆਦਾ ਅਮਾਉਂਟ ਨਹੀਂ ਸੀਗੀ, ਜੇ ਇਹੀ ਰਾਜੀਨਾਮਾ ਕਿਸੇ ਤਰੀਕੇ ਦੇ ਨਾਲ ਹੁੰਦਾ। ਔਰ ਮੈਂ ਤਾਂ ਮੈਡਮ ਜੀ ਨਾਲ ਗਿਲਾ ਵੀ ਕੀਤਾ, ਥੋੜ੍ਹਾ ਜਿਹਾ ਸਮੱਸਿਆ ਜਿਹੜੀ ਹੈਗੀ ਆ ਉਸ ਨੂੰ ਕਿਸੇ ਤਰੀਕੇ ਨਾਲ ਵਧਾਇਆ ਗਿਆ। ਸੋ ਅਸੀਂ ਜਿਹੜਾ ਹੈਗਾ ਏ ਮੇਰੇ ਹਿਸਾਬ ਨਾਲ ਸਮੂਹ ਸਟਾਫ ਜਿਹੜਾ ਹੈਗਾ ਏ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਕੋਟ ਈਸੇ ਖਾਂ, ਜਿੰਨੀਆਂ ਵੀ ਜਥੇਬੰਦੀਆਂ ਇੱਥੇ ਆਈਆਂ ਹੈਗੀਆਂ, ਜਿੰਨੇ ਵੀ ਅਧਿਆਪਕ ਇੱਥੇ ਦੂਰੋਂ ਨੇੜਿਓਂ ਆਏ ਹੈਗੇ, ਉਹਨਾਂ ਦਾ ਮੈਂ ਧੰਨਵਾਦ ਕਰਦਾ ਹੈਗਾ ਵੀ ਤੁਸੀਂ ਇੱਕ ਸਾਡੇ ਅਧਿਆਪਕ ਸਾਥੀ ਦਾ ਜਿਹੜਾ ਹੈਗਾ ਏ।
ਸਥਾਨਕ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਅਧਿਆਪਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਅਧਿਆਪਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸੀਗੀ। ਉਸ ਸਮੇਂ ਉਸ ਮਜ਼ਦੂਰ ਨੂੰ ਮੈਂ 4 ਲੱਖ ਰੁਪਈਆ ਦਵਾਇਆ। 2 ਲੱਖ ਤਾਂ ਲੇਬਰ ਕੋਈ ਇਹਨਾਂ ਦਾ ਡਿਪਾਰਟਮੈਂਟ ਆ ਉਹਦੇ ਰਾਹੀਂ ਤੇ 2 ਲੱਖ ਕਿਸੇ ਹੋਰ ਰਾਹੀਂ ਦਵਾਇਆ ਹੈਗਾ। ਇਸ ਕਰਕੇ ਉਹਨਾਂ ਨੇ ਸਾਨੂੰ ਇਹ ਵਾਅਦਾ ਕੀਤਾ ਸਾਡੇ ਨਾਲ ਵੀ ਇੱਕ ਹਫ਼ਤੇ ਦੇ ਵਿੱਚ ਵਿੱਚ ਮੈਂ ਲੈਟਰ ਜਾਰੀ ਕਰ ਦੂੰਗਾ, ਜਿਹਦੇ ਰਾਹੀਂ ਇੱਕ ਕੇਸ ਬਣਾ ਕੇ ਜਿਹੜਾ ਤੁਹਾਡਾ ਪੰਜਾਬ ਸਰਕਾਰ ਨੂੰ ਭੇਜਿਆ ਜਾਊਗਾ ਤੇ ਪੰਜਾਬ ਸਰਕਾਰ ਤੋਂ 1.5 ਤੋਂ 2 ਮਹੀਨਿਆਂ ਦੇ ਵਿੱਚ ਵਿੱਚ ਉਹ ਰਾਸ਼ੀ ਜਿਹੜੀ ਹੈਗੀ ਆ ਉਹ ਇੱਥੇ ਆ ਜਾਊਗੀ ਤੇ ਉਹ ਦੇ ਦਿੱਤੀ ਜਾਊਗੀ ਜਿਨ੍ਹਾਂ ਦੀ ਭਰਪਾਈ ਹੋਣੀ ਆ। ਜਿਹੜੇ ਸਕੂਲ ਦੇ ਇੰਚਾਰਜ ਆ, ਜਿਨ੍ਹਾਂ ਨੇ ਐਟ the spot ਪਤਾ ਨਹੀਂ ਕਿਵੇਂ 4 ਲੱਖ ਰੁਪਈਆ ਦਾ ਇੰਤਜ਼ਾਮ ਕੀਤਾ, ਉਹਨਾਂ ਦੀ ਭਰਪਾਈ ਕਰਨ ਵਾਸਤੇ ਉਹਨਾਂ ਨੇ ਸਮਾਂ ਮੰਗਿਆ ਸਾਡੇ ਕੋਲੋਂ 1.5 ਤੋਂ 2 ਲੱਖ, 1.5 ਤੋਂ 2 ਮਹੀਨੇ। ਉਹਦੇ ਵਾਸਤੇ ਉਹਨਾਂ ਨੇ ਚਿੱਠੀ ਜਾਰੀ ਕਰਨੀ ਹੈਗੀ ਆ, ਇੱਕ ਹਫ਼ਤੇ ਦਾ ਸਮਾਂ ਦਿੱਤਾ ਹੈਗਾ। ਹੁਣ ਮੇਰੀ ਗੱਲ ਧਿਆਨ ਨਾਲ ਸੁਣੋ ਜੇ, ਅਖੀਰ ਤੇ ਜਿਹੜੀ ਗੱਲ ਹੈਗੀ ਆ ਸਾਡੀ ਬਾਹਲੀ ਵਧੀਆ ਨਹੀਂ ਹੋਈ। ਡੀਸੀ ਸਾਹਿਬ ਵੀ ਗਰਮ ਹੋ ਗਏ ਔਰ ਸਾਡੀਆਂ ਜਥੇਬੰਦੀਆਂ ਜਿਹੜੀਆਂ ਜਿੰਨੇ ਮੈਂਬਰ ਸੀਗੇ, ਅਸੀਂ ਵੀ ਉਹਨਾਂ ਨਾਲ ਗੱਲ, ਕਿਉਂਕਿ ਉਹਨਾਂ ਨੇ ਸਾਡੇ ਤੋਂ ਗੱਲ ਥੋਪਣੀ ਚਾਹੁੰਦੇ ਸੀ ਤੇ ਅਸੀਂ ਉਹਨਾਂ ਨੂੰ ਕਹਿੰਦੇ ਸੀ ਵੀ ਸਾਨੂੰ ਜਿਹੜਾ ਹੈਗਾ ਨਾ ਤੁਰੰਤ ਹੱਲ ਚਾਹੀਦਾ। ਜੇ ਤੁਸੀਂ ਸਾਡੇ ਜ਼ਿਲ੍ਹੇ ਦੇ ਮਾਲਕ ਆ, ਤੁਸੀਂ ਕਰ ਸਕਦੇ ਆ ਕੁਛ ਨਾ ਕੁਛ ਹੱਲ, ਪਰ ਉਹ ਇਸ ਗੱਲ ਤੇ ਆਉਂਦੇ ਨਹੀਂ ਸੀ। ਇਸ ਕਰਕੇ ਸਾਡੀ ਗੱਲ ਜਿਹੜੀ ਥੋੜ੍ਹੀ ਜਿਹੀ ਅਖੀਰ ਤੇ ਗਰਮਾ ਗਰਮੀ ਵੀ ਹੋਈ ਹੈ। ਮੈਂ ਪੰਜਾਬੀ ਦੇ ਵਿੱਚ ਤੁਹਾਨੂੰ ਦੱਸ ਦਿੰਦਾ ਵੀ ਡੀਸੀ ਸਾਹਿਬ ਨਾਲ ਸਾਡੀ ਗਰਮਾ ਗਰਮੀ ਵੀ ਹੋਈ ਆ।
ਕਿਉਂਕਿ ਇਸ ਜਿਹੜਾ ਸਕੂਲ ਇੰਚਾਰਜ ਆ, ਇਹਦਾ ਕੋਈ ਕਸੂਰ ਨਹੀਂ ਸੀਗਾ। ਇਹਨੂੰ ਤਾਂ ਦਾਬੇ ਮਾਰ ਕੇ ਧੱਕੇ ਨਾਲ 4 ਲੱਖ ਰੁਪਈਆ ਇਹਨਾਂ ਤੋਂ ਉਗਰਾਇਆ ਗਿਆ ਹੈ। ਹੁਣ ਅਗਲੀ ਗੱਲ ਜਿਹੜੀ ਸਾਥੀਓ ਤੁਹਾਡੇ ਸਾਹਮਣੇ ਮੈਂ ਗੱਲ ਰੱਖਤੀ ਆ, ਜਿੰਨੀਆਂ ਜਥੇਬੰਦੀਆਂ ਅਸੀਂ ਇੱਥੇ ਮੀਟਿੰਗ ਕੀਤੀ ਆ, ਡੀਟੀਐਫ ਬੀਐਡ ਫਰੰਟ, ਉਸ ਤੋਂ ਬਾਅਦ government teacher union, lecturer union, ਅਧਿਆਪਕ ਦਲ, ਐਲੀਮੈਂਟਰੀ ਟੀਚਰ ਯੂਨੀਅਨ, ਈਟੀਯੂ, ਤੇ ਨਾਲ ਹੀ ਹੋਰ ਵੀ ਜਿਹੜੀਆਂ ਜਥੇਬੰਦੀਆਂ, ਕੱਚੇ ਮੁਲਾਜ਼ਮਾਂ ਦੀਆਂ ਜਿਹੜੀਆਂ ਜਥੇਬੰਦੀਆਂ, ਸਿੱਖਿਆ ਪ੍ਰੋਵਾਈਡਰਸ ਦੀਆਂ, ਉਹ ਸਾਰੇ ਇੱਥੇ ਸਾਥੀ ਸੀਗੇ। ਸਾਥੀਓ, ਤੁਸੀਂ ਫੈਸਲਾ ਕਰਨਾ, ਗੱਲ ਅਸੀਂ ਤੁਹਾਡੇ ਸਾਹਮਣੇ ਰੱਖਣ ਲੱਗੇ ਹਾਂ। ਇੱਕ ਹਫ਼ਤਾ ਅਸੀਂ ਚਾਹੁੰਦੇ ਵੀ ਡੀਸੀ ਸਾਹਿਬ ਨੂੰ ਦੇ ਦਈਏ ਵੀ ਉਹ ਸਾਨੂੰ ਤਾਂ ਕਿ ਚਿੱਠੀ ਜਾਰੀ ਕਰ ਦੇਣ ਉੱਥੋਂ ਵੀ ਅਸੀਂ ਤੁਹਾਡਾ 1.5 ਤੋਂ 2 ਮਹੀਨਿਆਂ ਦੇ ਵਿੱਚ ਜਿਹੜੀ ਤੁਹਾਡੀ ਭਰਪਾਈ ਕਰ ਦਾਂਗੇ। ਜੇ ਤਾਂ ਇੱਕ ਹਫ਼ਤੇ ਦੇ ਵਿੱਚ ਚਿੱਠੀ ਜਾਰੀ ਕਰਦੇ ਆ ਤਾਂ ਫੇਰ ਅਸੀਂ ਅਗਲੀ ਗੱਲ ਡੀਸੀ ਸਾਹਿਬ ਨਾਲ ਕਰਨ ਨੂੰ ਤਿਆਰ ਆ, ਨਹੀਂ ਤਾਂ 10 ਤਰੀਕ ਨੂੰ, 10 ਜੁਲਾਈ ਨੂੰ ਸਾਡਾ ਹੁਣ ਧਰਨਾ ਕੋਟ ਈਸੇ ਖਾਂ ਨਹੀਂ ਲੱਗਣਾ। 10 ਜੁਲਾਈ ਨੂੰ ਸਾਰੇ ਦੋਵੇਂ ਹੱਥ ਖੜ੍ਹੇ ਕਰਕੇ ਆਪਦੀ ਸਹਿਮਤੀ ਦੇਣੀ ਆ ਵੀ 10 ਜੁਲਾਈ ਨੂੰ ਅਸੀਂ ਡੀਸੀ ਸਾਹਿਬ ਦੇ ਦਫ਼ਤਰ ਦੇ ਮੂਹਰੇ ਧਰਨਾ ਲੱਗੂਗਾ ਆਪਦੇ ਹੱਕ ਲੈਣ ਵਾਸਤੇ। ਜੇ ਸਾਰੇ ਸਹਿਮਤ ਆ ਤਾਂ ਆਪਦੇ ਹੱਥ ਖੜ੍ਹੇ ਕਰਕੇ ਮੈਨੂੰ ਸਹਿਮਤੀ ਦੱਸ ਦਿਓ ਜੀ।
ਅਧਿਆਪਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਦੋਨੋਂ ਹੱਥ ਖੜ੍ਹੇ ਕਰ, ਅਧਿਆਪਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਡੀਸੀ ਮੋਗਾ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਜ਼ਿਲ੍ਹਾ ਪ੍ਰਸ਼ਾਸਨ ਮੋਗਾ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਸਾਥੀਓ,
ਥੋੜ੍ਹਾ ਜਿਹਾ ਅੱਗੇ ਰੱਖੀਂ ਫਿਰ ਨਾ ਆਵਾਜ਼। ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਅਧਿਆਪਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਅਧਿਆਪਕਾਂ ਨੂੰ ਧਮਕਾਉਣਾ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਡੀਸੀ ਮੋਗਾ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਡੀਸੀ ਮੋਗਾ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਐਸਡੀਐਮ ਧਰਮਕੋਟ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਐਸਡੀਐਮ ਧਰਮਕੋਟ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਅਧਿਆਪਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ।
ਸਤਿ ਸ਼੍ਰੀ ਅਕਾਲ ਜੀ।
ਇੱਥੋਂ ਦੇ ਪੁਲਿਸ ਪ੍ਰਸ਼ਾਸਨ ਨੇ ਧਮਕੀਆਂ ਦਿੱਤੀਆਂ ਕਿ ਤੁਹਾਡੇ ਤੇ ਪਰਚਾ ਦਰਜ ਕੀਤਾ ਜਾਊਗਾ। ਉਹਦੇ ਤਹਿਤ ਜਿਹੜੀ ਜਬਰੀ ਰਾਜੀਨਾਮਾ ਕਰਾ ਕੇ 4 ਲੱਖ ਰੁਪਏ ਦੀ ਉਗਰਾਹੀ ਕੀਤੀ ਗਈ ਆ ਪੁਲਿਸ ਦੇ ਗੁੰਡਾ ਤੰਤਰ ਦੀ ਸ਼ਹਿ ਤੇ, ਉਹਦੇ ਖਿਲਾਫ ਇਹ ਰੋਸ ਮਾਰਚ, ਅਸੀਂ ਸੰਕੇਤਕ ਰੋਸ ਮਾਰਚ ਕੀਤਾ। ਅੱਜ ਡੀਸੀ ਨਾਲ ਵੀ ਮੁਲਾਕਾਤ ਕੀਤੀ ਆ, ਉਹਨਾਂ ਨੇ ਭਰੋਸਾ ਦਿੱਤਾ ਵੀ ਅਸੀਂ ਅਗਲੇ 45 ਦਿਨਾਂ ਦੇ ਵਿੱਚ ਉਸ ਜਿਹੜਾ ਮਰਹੂਮ ਸਾਥੀ ਸਾਡਾ ਮਹਿਕਮੇ ਦਾ ਜਤਿੰਦਰ ਕੁਮਾਰ ਆ, ਉਹਨੂੰ ਮੁਆਵਜ਼ਾ ਦਵਾਵਾਂਗੇ। ਇੱਥੇ ਕੰਨ ਖੋਲ ਕੇ ਸੁਣ ਲੇ ਪ੍ਰਸ਼ਾਸਨ, ਕੰਨ ਖੋਲ ਕੇ ਸੁਣ ਲੇ ਸੀਆਈਡੀ। ਬੜੇ ਸਾਡੇ ਘੋਲ ਲੜੇ ਆ, ਉਮਰਾਂ ਲੰਘਾਈਆਂ ਅਸੀਂ ਘੋਲਾਂ ਦੇ ਵਿੱਚ। ਆਉਣ ਵਾਲੇ ਸਮੇਂ ਦੇ ਵਿੱਚ ਅੱਜ ਜਿਹੜਾ ਪ੍ਰਦਰਸ਼ਨ ਆ, ਸਕੂਲ ਲੱਗਣ ਦਾ ਪਹਿਲਾ ਦਿਨ ਆ, ਅੱਜ ਸਿਰਫ ਪ੍ਰਦਰਸ਼ਨ ਸਾਡਾ ਸੰਕੇਤਕ ਪ੍ਰਦਰਸ਼ਨ ਆ। ਆਉਣ ਵਾਲੇ ਦਿਨਾਂ ਦੇ ਵਿੱਚ ਡੀਸੀ ਦੇ ਖਿਲਾਫ, ਐਸਡੀਐਮ ਧਰਮਕੋਟ ਦੇ ਖਿਲਾਫ ਤੇ ਕੋਟ ਈਸੇ ਖਾਂ ਦੇ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਅਸੀਂ ਬਹੁਤ
ਪ੍ਰਸ਼ਾਸਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਅਧਿਆਪਕਾਂ ਨਾਲ ਧੱਕਾ ਕਰਨ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਅਧਿਆਪਕਾਂ ਨੂੰ ਧਮਕੀਆਂ ਦੇਣ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਮੇਰਾ ਨਾਮ ਹੈ ਜੀ ਕਿਰਨਪਾਲ ਕੌਰ। ਮੈਂ ਇਸ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਕੋਟ ਈਸੇ ਖਾਂ ਵਿਖੇ ਬਤੌਰ ਇੰਚਾਰਜ ਪ੍ਰਿੰਸੀਪਲ ਕੰਮ ਕਰ ਰਹੀ ਹਾਂ। ਵੈਸੇ ਮੇਰੀ ਡੈਜ਼ਿਗਨੇਸ਼ਨ ਹੈ ਲੈਕਚਰਰ ਪੰਜਾਬੀ, ਪਰ ਜਿਵੇਂ ਵਿਭਾਗ ਵਿੱਚ ਦੱਸਿਆ ਜਾਂਦਾ ਹੈ ਵੀ ਜਿਹੜਾ ਵੀ ਸੀਨੀਅਰ ਮੋਸਟ ਟੀਚਰ ਹੁੰਦਾ, ਉਹ ਸਕੂਲ ਦਾ ਪ੍ਰਬੰਧ ਦੇਖਦਾ ਹੈ, ਜਿੰਨੀ ਦੇਰ ਸਕੂਲ ਦੇ ਵਿੱਚ ਫੁੱਲ ਫਲੈਜਡ ਪ੍ਰਿੰਸੀਪਲ ਨਹੀਂ ਹੈ। ਵਿਭਾਗ ਵੱਲੋਂ ਜਿਹੜੀਆਂ ਹਦਾਇਤਾਂ ਜਾਰੀ ਹੋਈਆਂ ਸੀ, ਲੈਟਰ ਜਾਰੀ ਹੋਇਆ ਸੀ ਵੀ ਸਕੂਲ ਖੁੱਲ੍ਹਣ ਤੋਂ ਪਹਿਲਾਂ ਜਿਹੜੀ ਆ ਸਾਰੀ ਸਾਫ਼ ਸਫਾਈ ਕੋਰੀਡੋਰ ਦੀ ਕੀਤੀ ਜਾਏਗੀ, ਮਿਡ ਡੇ ਮੀਲ ਦੇ ਬਰਤਨ ਜਿਹੜੇ ਆ ਸਾਫ਼ ਕੀਤੇ ਜਾਣਗੇ, ਟੈਂਕੀਆਂ ਵਗੈਰਾ ਦੀ ਸਾਫ਼ ਸਫਾਈ ਕੀਤੀ ਜਾਏਗੀ, ਕਿਉਂਕਿ ਸਕੂਲ ਖੁੱਲ੍ਹਣੇ ਆ। ਉਹੀ ਹਦਾਇਤਾਂ ਦੀ ਪਾਲਣਾ ਕਰਦੇ ਹੋਏ ਮੈਂ ਗਰੁੱਪ ਵਿੱਚ ਇਹ ਲੈਟਰ ਵੀ ਪਾਈ ਤੇ ਉਹ ਮਿਡ ਡੇ ਮੀਲ ਨਾਲ ਸੰਬੰਧਿਤ ਜਿਹੜੇ ਮੈਡਮ ਆ, ਉਹਨਾਂ ਨੇ ਮਿਡ ਡੇ ਮੀਲ ਜਿਹੜੇ ਵਰਕਰ ਹੈ ਉਹਨਾਂ ਨੂੰ ਬੁਲਾਇਆ ਤੇ ਜਿਹੜੇ ਜਤਿੰਦਰ ਕੁਮਾਰ ਬਾਈ ਜੀ, ਅਸੀਂ ਉਹਨਾਂ ਨੂੰ ਬਾਈ ਜੀ ਕਹਿੰਦੇ ਆ, ਉਹ ਇੱਥੇ ਚੌਕੀਦਾਰ ਆ, ਉਹ ਇੱਥੇ ਆ ਕੇ ਲੌਕ ਖੋਲ੍ਹਿਆ ਉਹਨਾਂ ਨੇ। ਲੌਕ ਖੋਲ੍ਹ ਕੇ ਜਦੋਂ ਉਹਨਾਂ ਨੇ ਕਿਹਾ ਸੀ ਵੀ ਅਸੀਂ ਸਾਫ਼ ਸਫਾਈ ਕਰਨੀ ਆ, ਬਰਤਨ ਸਾਫ਼ ਕਰਨੇ ਆ, ਟੈਂਕੀ ਦੇਖਣੀ ਆ, ਬੀਬੀਆਂ ਨੇ ਕਿਹਾ ਸਾਡੀ ਹੈਲਪ ਕਰ ਦਿਓ, ਸਾਡੀ ਮਦਦ ਕਰਾ ਦਿਓ, ਪੌੜੀ ਭਾਰੀ ਆ, ਕਿਉਂਕਿ ਜਿਹੜੇ ਬਿਲਡਿੰਗ ਹੈ ਜਿਹਦੇ ਤੇ ਟੈਂਕੀ ਪਈ ਆ ਉਹ ਉੱਚੀ ਹੈ। ਕਹਿੰਦੇ ਸਾਡੇ ਨਾਲ ਪੌੜੀ ਲਵਾ ਦਿਓ, ਲਵਾਤੀ, ਆਪ ਵੀ ਉੱਪਰ ਚੜ੍ਹ ਗਈਆਂ ਉਹ ਦੋ ਬੀਬੀਆਂ, ਬਾਈ ਵੀ ਨਾਲ, ਕਿਉਂਕਿ ਇਹਨਾਂ ਨੇ ਜਿਵੇਂ ਆਪਾਂ ਸਾਰੇ ਮਿਲ ਜੁਲ ਕੇ ਕੰਮ ਕਰਦੇ ਆ, ਇਹ ਸਾਰੇ ਵਰਕਰ ਮਿਲ ਜੁਲ ਕੇ ਇੱਕ ਦੂਸਰੇ ਦਾ ਸਾਥ ਦਿੰਦੇ ਆ, ਕੰਮ ਕਰਦੇ ਆ।
ਸਫਾਈ ਕਰਨ ਲੱਗਿਆ, ਟੈਂਕੀ ਵਿੱਚ ਪਾਣੀ ਬਹੁਤ ਥੋੜ੍ਹਾ ਸੀ, ਥੱਲੇ ਗਾਰ ਜੰਮੀ ਸੀ। ਬਾਈ ਨੇ ਕਿਹਾ ਵੀ ਇਹ ਬਸ ਥੋੜ੍ਹੀ ਜਿਹੀ ਗੰਦੀ ਆ ਥੱਲੇ, ਤੇ ਉਹ ਇੱਕ ਬੀਬੀ ਵੜਨ ਲੱਗੇ, ਉਹ ਭਾਰੀ ਸੀ। ਉਹ ਕਹਿੰਦੇ ਵੀ ਉਹਨਾਂ ਨੂੰ ਕਹਿੰਦੇ ਸੋਨੀ ਤੂੰ ਰਹਿਣ ਦੇ, ਵੀ ਉਹਨਾਂ ਦੇ ਦੱਸਣ ਅਨੁਸਾਰ ਆ ਸਰ, ਮੈਂ ਤਾਂ ਕੋਲ ਨਹੀਂ ਸੀ, ਉਹਨਾਂ ਨਾਲ ਜੋ ਗੱਲ ਹੋਈ ਹੈ। ਕਹਿੰਦੇ ਵੀ ਜਿਹੜੇ ਇਹ ਤਾਂ ਛੋਟੀ ਜਿਹੀ ਟੈਂਕੀ ਆ, ਮੈਂ ਵਿੱਚ ਵੜ ਜਾਣਾ। ਕਹਿੰਦੇ ਉਹੀ ਵੀ ਕੱਦ ਲੰਬੇ ਦਾ ਫਾਇਦਾ ਵੀ ਹੁੰਦਾ, ਕਿਤੇ ਨੁਕਸਾਨ ਵੀ ਹੁੰਦਾ। ਹਾਸੇ 'ਚ ਕਹਿੰਦੇ ਐਂ ਕਰਕੇ ਅੰਦਰ ਚਲੇ ਗਏ, ਸਾਫ਼ ਕਰਨ ਲੱਗੇ, ਚੰਗੀ ਤਰ੍ਹਾਂ ਟੈਂਕੀ ਸਾਫ਼ ਹੋ ਗਈ ਹੈ। ਉਹ ਕਹਿੰਦੇ ਗੱਲਾਂ ਵੀ ਕਰੀ ਜਾਂਦੇ ਆ, ਗੱਲਾਂ ਕਰਦੇ ਕਰਦੇ ਅਚਾਨਕ ਹੀ ਚੁੱਪ ਕਰਕੇ ਥੱਲੇ ਬੈਠ ਗਏ। ਉਹਨਾਂ ਨੂੰ ਲੱਗਿਆ ਵੀ ਕਿਤੇ ਵੀ ਉਹ ਥੱਕ ਗਏ ਆ ਜਾਂ ਕੋਈ ਸਾਹ ਚੜ੍ਹ ਗਿਆ। ਉਹ ਕਹਿੰਦੇ ਬਾਈ ਬਾਈ ਉੱਠੋ, ਪਰ ਉਹ ਨਹੀਂ ਉੱਠੇ। ਅਚਾਨਕ ਉਹਨਾਂ ਦੀ ਜਿਹੜੀ ਆ ਉੱਥੇ ਮੌਤ ਹੋ ਗਈ। ਉਹਨਾਂ ਨੂੰ ਪਤਾ ਤਾਂ ਉਦੋਂ ਲੱਗਦਾ ਵੀ ਜਦੋਂ ਨਹੀਂ ਬੋਲੇ। ਫਿਰ ਉਹਨਾਂ ਨੇ ਆਸੇ-ਪਾਸੇ ਬੰਦੇ ਬੁਲਾਏ ਕੀਤਾ, ਤੇ ਮੈਨੂੰ 12:30 ਦੇ ਕਰੀਬ ਇੱਥੋਂ ਹੀ ਆਪਣੇ ਇੱਕ ਟੀਚਰ ਆ, ਉਹਨਾਂ ਦਾ ਫੋਨ ਗਿਆ। ਕਹਿੰਦੇ ਮੈਡਮ ਤੁਹਾਨੂੰ ਕੋਈ ਕਾਲ ਆਈ? ਮੈਂ ਕਿਹਾ ਕੀ ਗੱਲ ਹੋ ਗਈ? ਕਹਿੰਦੇ ਸਕੂਲ ਵਿੱਚ ਨਾ ਕੋਈ ਘਟਨਾ ਵਾਪਰੀ ਹੈ, ਆਪਣੇ ਜਤਿੰਦਰ ਕੁਮਾਰ ਹੈ, ਉਹਨਾਂ ਨੂੰ ਕੋਈ ਹਾਦਸਾ ਹੋਇਆ। ਮੈਂ ਸੋਚਿਆ ਵੀ ਸ਼ਾਇਦ ਕਿਉਂਕਿ ਚਾਰੇ ਪਾਸੇ ਤੁਰੇ ਫਿਰਦੇ ਆ, ਕਿੰਨੇ ਦਰਖਤ ਵਗੈਰਾ, ਸ਼ਾਇਦ ਕੁਝ ਲੜ ਨਾ ਗਿਆ ਹੋਵੇ ਜਾਂ ਕੋਈ ਸੱਟ ਸੁੱਟ ਨਾ ਲੱਗੀ ਹੋਵੇ। ਮੇਰੇ ਦਿਮਾਗ 'ਚ ਨਹੀਂ ਸੀ ਵੀ ਇੱਦਾਂ ਦਾ ਕੁਝ। ਤੇ ਇੱਥੋਂ ਹੀ ਮੈਂ ਲੋਕਲ ਟੀਚਰ ਨੂੰ, ਮੈਂ ਮੋਗੇ ਸੀ, ਮੈਂ ਉਹਨਾਂ ਨੂੰ ਭੇਜਿਆ। ਮੈਂ ਕਿਹਾ ਵੀ ਦੇਖ ਸਰ ਨੂੰ, ਇੱਥੇ ਲੈਕਚਰਰ ਫਿਜ਼ਿਕਸ ਸਰ ਹੈ ਸੁਖਦੇਵ ਸਰ, ਉਹਨਾਂ ਨੂੰ ਭੇਜਿਆ ਤੇ ਮੈਂ ਕਿਹਾ ਵੀ ਸਰ ਜਾ ਕੇ ਦੇਖਿਓ ਮਾੜਾ ਜਿਹਾ ਕੋਈ ਹਾਦਸਾ ਹੋਇਆ ਵੀ ਮੈਂ ਇੱਥੇ ਆਪਾਂ ਜਿਹੜੇ ਲੋਕਲ ਟੀਚਰ ਆ ਉਹਨਾਂ ਨੂੰ ਵੀ ਬੁਲਾ ਲਓ। ਇਹ ਆਏ ਆ ਤੇ ਇਹਨਾਂ ਨੂੰ ਆ ਕੇ ਜਦੋਂ ਪਤਾ ਲੱਗਦਾ ਵੀ ਉਹਨਾਂ ਦੀ ਤਾਂ ਮੌਤ ਹੋ ਗਈ, ਫਿਰ ਇਹਨਾਂ ਦਾ ਮੈਨੂੰ ਫੋਨ ਜਾਂਦਾ, ਕਹਿੰਦੇ ਮੈਡਮ ਇੱਦਾਂ ਕਰਕੇ ਜਤਿੰਦਰ ਕੁਮਾਰ ਤਾਂ ਵੀ ਨਹੀਂ ਰਹੇ। ਫਿਰ ਮੇਰੇ ਹਸਬੈਂਡ ਵੀ ਨੇੜੇ ਹੀ ਸੀਗੇ, ਉਹਨਾਂ ਨੂੰ ਮੈਂ ਕਿਹਾ ਵੀ ਤੁਸੀਂ ਜਾ ਕੇ ਦੇਖੋ, ਜਾਂ ਤਾਂ ਮੈਨੂੰ ਇੱਥੋਂ ਲੈ ਜਾਓ ਜਾਂ ਤੁਸੀਂ ਪਹਿਲਾਂ ਪਹੁੰਚ ਜਾਓ, ਵੀ ਜੋ ਵੀ ਕੋਈ ਕਾਰਵਾਈ ਹੁੰਦੀ। ਫਿਰ ਉਹਨਾਂ ਨੇ ਸਾਰਿਆਂ ਨੇ ਮਿਲ ਲੱਗ ਲਗਾ ਕੇ ਇਕੱਠੇ ਹੋ ਕੇ ਉਹਨਾਂ ਨੂੰ ਪੋਸਟਮਾਰਟਮ ਵੀ ਕਰਵਾਇਆ ਤੇ ਸਾਰੀ ਮਦਦ ਵੀ ਕੀਤੀ। ਸਾਡੇ ਵੀ ਦਿਮਾਗ 'ਚ ਕੁਝ ਵੀ ਇੱਦਾਂ ਦਾ ਨਹੀਂ ਸੀ। ਅਸੀਂ ਸੋਚ ਰਹੇ ਸੀ, ਮੈਂ ਜਿੰਨੇ ਵੀ ਸਟਾਫ ਮੈਂਬਰਾਂ ਨਾਲ ਗੱਲ ਹੋਈ ਵੀ ਬਹੁਤ ਮਾੜਾ ਹੋਇਆ, ਆਪਣੇ ਪਰਿਵਾਰ ਦੇ ਇੱਕ ਜੀਅ ਸੀ। ਆਪਾਂ ਹੁਣ ਆਪਣੇ ਇਹ ਫਰਜ਼ ਬਣਦਾ ਵੀ ਹੁਣ ਆਪਾਂ ਇਕੱਠੇ ਹੋਈਏ, ਇਕੱਠੇ ਕਰਕੇ ਉਹਨਾਂ ਨੂੰ ਮਦਦ ਕਰੀਏ। ਹੁਣ ਜਦੋਂ ਵੀ ਆਪਾਂ ਨੂੰ ਵਿਭਾਗ ਵੱਲੋਂ ਕੁਝ ਕਿਹਾ ਜਾਏਗਾ, ਆਪਾਂ ਪਰਿਵਾਰ ਨੂੰ ਪਹਿਲ ਦੇਵਾਂਗੇ, ਇਹ ਮਦਦ ਕਰ ਸਕਦੇ ਹਾਂ ਜਿਹੜੇ ਆ ਇਨਸਾਨੀਅਤ ਦੇ ਤੌਰ 'ਤੇ। ਅਸੀਂ ਤਾਂ ਵੇਟ ਕਰੀ ਜਾਂਦੇ ਹਾਂ, ਉਡੀਕੀ ਜਾਂਦੇ ਹਾਂ ਵੀ ਜਦੋਂ ਕੋਈ ਪੋਸਟਮਾਰਟਮ ਹੋਇਆ, ਉਹ ਤੋਂ ਬਾਅਦ ਸੰਸਕਾਰ ਦੀ ਜੋ ਵੀ ਕੋਈ ਕਾਰਵਾਈ ਹੋਏਗੀ, ਮੈਂ ਸਟਾਫ ਨੂੰ ਕਹੀ ਜਾਂਦੀ ਹਾਂ, ਮੈਂ ਗਰੁੱਪ ਵਿੱਚ ਮੈਸੇਜ ਪਾਵਾਂਗੀ, ਫਿਰ ਆਪਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਜਾਣਾ। ਤੇ ਪਰ ਸਰ ਪੋਸਟਮਾਰਟਮ ਤੱਕ ਸਭ ਕੁਝ ਸਹੀ ਹੈ, ਉਸ ਤੋਂ ਬਾਅਦ ਜਦੋਂ ਲਾਸ਼ ਕੋਟ ਈਸੇ ਖਾਂ ਵਿੱਚ ਦਾਖਲ ਹੁੰਦੀ ਹੈ, ਉਸ ਤੋਂ ਬਾਅਦ ਮੈਨੂੰ ਨਹੀਂ, ਸਾਨੂੰ ਨਹੀਂ ਪਤਾ ਲੱਗਿਆ ਸਰ ਵੀ ਕਿਸ ਨੇ ਕੀ ਕਿਹਾ। ਇੱਥੇ ਆ ਕੇ ਉਹਨਾਂ ਦੇ ਵਿਚਾਰ ਸਾਰੇ ਬਦਲ ਜਾਂਦੇ ਆ। ਜਿਹੜੇ ਕੀ ਹੈ, ਜਦੋਂ ਲਾਸ਼ ਲੈ ਕੇ ਗਏ ਆ ਉਦੋਂ ਪਰਿਵਾਰ ਮੈਂਬਰ ਦੋ ਹੀ ਜਣੇ ਸੀ, ਜਤਿੰਦਰ ਕੁਮਾਰ ਦੇ ਮਿਸਿਸ ਸੀਗੇ ਜਾਂ ਬੇਟਾ ਸੀ। ਉਹਨਾਂ ਦੀ ਉਹ ਹਾਲਤ ਨਹੀਂ ਸੀ ਵੀ ਉਹਨਾਂ ਨੂੰ ਨਾਲ ਲਿਜਾਇਆ ਜਾਵੇ। ਰਿਸ਼ਤੇਦਾਰ ਕੋਈ ਨਹੀਂ ਆਇਆ ਸੀ ਹਲੇ। ਫਿਰ ਅਸੀਂ ਚਲੋ ਇਨਸਾਨੀਅਤ ਦੇ ਤੌਰ 'ਤੇ ਲੈ ਕੇ ਵੀ ਗਏ, ਪਰਿਵਾਰ ਦਾ ਮੈਂਬਰ ਸਮਝ ਕੇ ਗਏ। ਫਿਰ ਸਾਡੇ ਤੋਂ ਇੱਥੇ ਕੀ ਗਲਤੀ ਹੋ ਗਈ ਵੀ ਅਸੀਂ ਜਿਹੜਾ ਕਰਾਇਆ, ਫਿਰ ਮੇਰੇ ਇਹਨਾਂ ਨੂੰ ਕਹਿੰਦੇ ਵੀ ਤੁਸੀਂ ਜਿਹੜਾ ਪੋਸਟਮਾਰਟਮ ਜਿਹੜਾ ਉਹ ਧੱਕੇ ਨਾਲ ਕਰਵਾ ਲਿਆ।
ਫਿਰ ਜਿਹੜੀ ਆ ਸਕੂਲ ਦੇ ਵਿੱਚ ਜਿਹੜੀ ਆ ਉਹਦੀ ਮੌਤ ਹੋਈ ਆ, ਉਹਦੇ ਜ਼ਿੰਮੇਵਾਰ ਤੁਸੀਂ ਹੋ। ਤੇ ਉਹ ਇੱਦਾਂ ਦਾ ਜਦੋਂ ਰੌਲਾ ਹੁੰਦਾ, ਪੁਲਿਸ ਵੀ ਆ ਜਾਂਦੀ ਆ। ਫਿਰ ਪੁਲਿਸ ਕੋਲੇ ਪਤਾ ਨਹੀਂ ਹੁਣ ਉਹਨਾਂ ਨੇ ਕੀ ਬਿਆਨ ਦਿੱਤੇ, ਪੁਲਿਸ ਨੇ ਕੀ ਕਿਹਾ, ਪਰ ਸਾਡੇ ਕੋਲੇ ਵਾਰ-ਵਾਰ ਵਾਰ-ਵਾਰ ਫੋਨ ਜਾਂਦੇ ਸੀ ਵੀ ਤੁਹਾਡੇ ਕਰਕੇ ਮੌਤ ਹੋਈ ਆ, ਤੁਸੀਂ ਜ਼ਿੰਮੇਵਾਰ ਹੋ, ਤੁਸੀਂ ਦੋਸ਼ੀ ਹੋ, ਤੁਹਾਡੇ ਤੇ ਪਰਚਾ ਬਣਦਾ ਹੈ। ਇੰਨਾ ਕਿ ਸਾਨੂੰ ਦਿਮਾਗੀ ਤੌਰ ਤੇ ਪਰੇਸ਼ਾਨ ਕੀਤਾ ਗਿਆ। ਸਾਡੇ ਤੋਂ ਪਰੇਸ਼ਾਨੀ ਦੇ ਵਿੱਚ 4 ਲੱਖ ਰੁਪਇਆ ਜਬਰੀ ਵਸੂਲ ਕੀਤਾ।
ਹਾਂਜੀ, ਇਹ ਜਿਹੜਾ ਅਧਿਆਪਕਾਂ ਨੇ ਕੋਈ ਧਰਨਾ ਅਨਸਰ ਦੀ ਲੋੜ ਬਣ ਗਈ ਅਧਿਆਪਕ ਜਥੇਬੰਦੀਆਂ ਦਾ ਕੋਟ ਈਸੇ ਖਾਂ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿਖੇ ਧਰਨਾ ਦੇਣਾ। ਇਹ ਤੁਹਾਡੀ ਜਾਣਕਾਰੀ ਦੱਸ ਦਈਏ ਵੀ ਇੱਥੋਂ ਦੇ ਸਕੂਲ ਦੇ ਸੇਵਾਦਾਰ ਸੀ, ਉਹ ਜਦੋਂ ਛੁੱਟੀਆਂ ਤੋਂ ਬਾਅਦ 1 ਜੁਲਾਈ ਨੂੰ ਸਕੂਲ ਖੋਲ੍ਹਣੇ ਸੀ, ਉਹ ਸਕੂਲ ਦੀ ਸਫਾਈ ਤਹਿਤ ਟੈਂਕੀ ਦੀ ਸਫਾਈ ਕਰਦੇ ਉਹਨਾਂ ਨੂੰ ਅਚਾਨਕ ਦੌਰਾ ਪੈ ਗਿਆ ਤੇ ਉਹਨਾਂ ਦੀ ਮੌਤ ਹੋ ਗਈ। ਪਰ ਉਹਨਾਂ ਦੀ ਮੌਤ ਤੋਂ ਬਾਅਦ, ਉਹਨਾਂ ਦੇ ਪੋਸਟਮਾਰਟਮ ਤੋਂ ਬਾਅਦ ਜਿਹੜਾ ਇੱਥੋਂ ਦਾ ਕੋਟ ਈਸੇ ਖਾਂ ਬਲਾਕ ਦਾ ਤੇ ਧਰਮਕੋਟ ਦਾ ਸਿਵਲ ਪ੍ਰਸ਼ਾਸਨ ਆ, ਐਸਡੀਐਮ ਦਫ਼ਤਰ ਦਾ, ਉਹਨੇ ਜਬਰੀ ਦਬਾਅ ਬਣਾ ਕੇ ਜਿਹੜੀ ਸਕੂਲ ਦੀ ਇੰਚਾਰਜ ਪ੍ਰਿੰਸੀਪਲ ਆ ਕਿਰਨਪਾਲ ਕੌਰ, ਵੀ ਤੇਰੇ ਤੇ ਉਹਦੀ ਤੂੰ ਅਸੀਂ ਉਹਦੀ ਮੌਤ ਲਈ ਜ਼ਿੰਮੇਵਾਰ ਆ, ਤੁਹਾਡੇ ਤੇ FIR ਕੱਟੀ ਜਾਊਗੀ, ਤੇ ਸਟਾਫ ਤੇ ਵੀ ਦਬਾਅ ਬਣਾਇਆ। ਮੈਡਮ ਕਿਰਨਪਾਲ ਕੌਰ ਤੋਂ ਜਬਰੀ 4 ਲੱਖ ਰੁਪਈਆ ਲੈ ਕੇ ਇਹ ਸਮਝੌਤਾ ਕਰਾਤਾ ਤੇ ਨਾਲ ਹੀ ਇਹ ਲਿਖਾਤਾ ਵੀ ਜਿਹੜੀ ਕਿਰਨਪਾਲ ਕੌਰ ਮੈਡਮ ਆ, ਉਹ ਉਹਨਾਂ ਦੇ ਪਰਿਵਾਰਕ ਮੈਂਬਰ ਨੂੰ ਸਕੂਲ ਦੇ ਵਿੱਚ ਨੌਕਰੀ ਦੇਊਗੀ। ਸਾਨੂੰ ਦੱਸੇ ਸਿੱਖਿਆ ਵਿਭਾਗ, ਇੱਥੋਂ ਦਾ ਪ੍ਰਸ਼ਾਸਨ ਵੀ ਇਹੋ ਜਿਹੀ ਕਿਹੜੀ ਗਾਈਡਲਾਈਨ ਆ ਜਿਹਦੇ ਵਿੱਚ ਪ੍ਰਿੰਸੀਪਲ ਨੂੰ ਮੁਲਾਜ਼ਮ ਰੱਖਣ ਦਾ ਅਧਿਕਾਰ ਆ? ਮੁਲਾਜ਼ਮ ਰੱਖਣ ਦਾ ਅਧਿਕਾਰ ਤਾਂ ਪ੍ਰਿੰਸੀਪਲ ਕੋਲ ਹੈ ਹੀ ਨਹੀਂ, ਉਹ ਫਿਰ ਮੁਲਾਜ਼ਮ ਕਿਵੇਂ ਰੱਖ ਲੂ? ਇਹਦੇ ਨਾਲ ਨਾਲ ਉਹਦਾ ਜਿਹੜਾ ਭੋਗ ਤੇ ਖਰਚਾ, ਉਹ ਵੀ ਸਕੂਲ ਦਾ ਸਟਾਫ ਦੇਵੇ। ਚਾਹੀਦਾ ਤਾਂ ਇਹ ਸੀ ਵੀ ਜੇ ਸਰਕਾਰੀ ਡਿਊਟੀ ਦੌਰਾਨ ਕਿਸੇ ਮੁਲਾਜ਼ਮ ਦੀ ਮੌਤ ਹੋਈ ਆ, ਸਰਕਾਰੀ ਡਿਊਟੀ ਦੌਰਾਨ ਕੋਈ ਨੁਕਸਾਨ ਹੋ ਗਿਆ, ਉਹ ਡਿਊਟੀ ਤੇ ਆ, ਤਾਂ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ ਵੀ ਉਸ ਮੁਲਾਜ਼ਮ ਨੂੰ ਜਿਹੜਾ ਮੁਆਵਜ਼ਾ ਉਹ ਪੰਜਾਬ ਸਰਕਾਰ ਤੇ ਇੱਥੋਂ ਦਾ ਪ੍ਰਸ਼ਾਸਨ ਦੇਵੇ। ਜਿਹੜੀ ਇਹ ਗਲਤ ਢੰਗ ਨਾਲ ਸਮਝੌਤਾ ਕਰਾਇਆ ਪ੍ਰਸ਼ਾਸਨ ਨੇ, ਆਪ ਦਾ ਜਿਹੜਾ ਮੁਆਵਜ਼ਾ ਦੇਣ ਦੀ ਥਾਂ ਦੇ ਉੱਤੇ ਸਾਰਾ ਜਿਹੜਾ ਜਬਰੀ ਭਾਰ ਉਹ ਇੰਚਾਰਜ ਪ੍ਰਿੰਸੀਪਲ ਕਿਰਨਪਾਲ ਕੌਰ ਤੇ ਪਾਇਆ। ਉਹਦੇ ਐਵਜ ਦੇ ਵਿੱਚ, ਵਿਰੋਧ ਦੇ ਵਿੱਚ ਅਸੀਂ ਅੱਜ ਸਕੂਲ ਦੇ ਵਿੱਚ, ਸਕੂਲ ਦੇ ਗੇਟ ਤੇ ਮੋਗੇ ਜ਼ਿਲ੍ਹੇ ਦੀਆਂ ਸਮੁੱਚੀਆਂ ਅਧਿਆਪਕ ਜਥੇਬੰਦੀਆਂ ਵੱਲੋਂ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ। ਤੇ ਹੁਣ ਡੀਸੀ ਸਾਹਿਬ ਨੇ ਜਿਹੜੀਆਂ ਜਥੇਬੰਦੀਆਂ ਨੂੰ ਮੀਟਿੰਗ ਕਰਨ ਵਾਸਤੇ ਬੁਲਾਇਆ, ਜਿਹੜੀ ਪੰਜ ਮੈਂਬਰੀ ਕਮੇਟੀ ਉੱਥੇ ਗਈ ਵੀ ਆ, ਆਉਣ ਤੋਂ ਬਾਅਦ ਕਮੇਟੀ ਇੱਥੇ ਰਿਪੋਰਟਿੰਗ। ਚਲੋ, ਅਸੀਂ ਇੱਕ ਦਿਨ ਦਾ ਅੱਜ ਮੁਜ਼ਾਹਰਾ ਇੱਥੇ ਰੱਖਿਆ ਸੀ। ਜਿਹੜੀ ਇੱਥੋਂ ਦੀ ਲੀਡਰਸ਼ਿਪ ਆ, ਪੰਜ ਮੈਂਬਰੀ ਕਮੇਟੀ ਆ, ਇਸ ਤੋਂ ਬਾਅਦ ਮੀਟਿੰਗ ਕਰੂਗੀ ਅੱਜ। ਮੀਟਿੰਗ ਤੋਂ ਬਾਅਦ ਫਿਰ ਫੈਸਲਾ ਕੀਤਾ ਜਾਊਗਾ ਵੀ ਇਹ ਘੋਲ ਨੂੰ ਕਿਵੇਂ ਲੜਨਾ। ਉਹ ਜਥੇਬੰਦੀਆਂ ਦੀ ਲੀਡਰਸ਼ਿਪ ਅੱਜ ਫੈਸਲਾ ਕਰਕੇ, ਪਰ ਅਸੀਂ ਲੰਬੇ ਸਮੇਂ ਤੱਕ ਜਿਹੜਾ ਧਰਮਕੋਟ ਤੇ ਕੋਟ ਈਸੇ ਖਾਂ ਦਾ ਪ੍ਰਸ਼ਾਸਨ ਆ, ਉਹਦੇ ਖਿਲਾਫ ਇਹ ਲੜਾਈ ਲੜਾਂਗੇ।
ਸਮੂਹ ਅਧਿਆਪਕ ਜਥੇਬੰਦੀਆਂ ਵੱਲੋਂ ਆਪਣੀ ਪੰਜ ਮੈਂਬਰੀ ਕਮੇਟੀ ਤੇ ਨਾਲ ਸਾਡੇ ਪੀੜਤ ਜਿਹੜੇ ਆਪਣੇ ਪ੍ਰਿੰਸੀਪਲ ਮੈਡਮ ਕਿਰਨਪਾਲ ਕੌਰ ਜੀ, ਉਹਨਾਂ ਨੂੰ ਨਾਲ ਲੈ ਕੇ ਡੀਸੀ ਦਫ਼ਤਰ ਡੀਸੀ ਸਾਹਿਬ ਨੂੰ ਮਿਲ ਕੇ ਆਏ ਆ। ਉਹਨਾਂ ਦੇ ਨਾਲ ਸੰਖੇਪ ਨਾਲ ਗੱਲ ਕੀਤੀ ਗਈ ਕਿ ਇਸ ਤੋਂ ਬਾਅਦ ਤਾਂ ਫਿਰ ਸਾਡੇ ਸਿੱਖਿਆ ਵਿਭਾਗ ਕੀ, ਕਿਸੇ ਹੋਰ ਦਫ਼ਤਰ ਦੇ ਵਿੱਚ ਵੀ ਕਿਸੇ ਇੰਚਾਰਜ ਦੀ, ਕਿਸੇ ਮੁਖੀ ਦੀ ਹਿੰਮਤ ਨਹੀਂ ਪਵੇਗੀ ਕਿ ਅਸੀਂ ਕਿਸੇ ਨੂੰ ਕੰਮ ਲਈ ਕਹਿ ਸਕੀਏ। ਤਾਂ ਇਸ ਵਾਸਤੇ ਫਿਰ ਉਹਨਾਂ ਨੇ ਸਾਨੂੰ ਸਿਰਫ ਆਸ਼ਵਾਸਨ ਦਵਾਇਆ ਕਿ ਜਦੋਂ ਮੈਂ ਤਰਨਤਾਰਨ ਡੀਸੀ ਸੀ ਤਾਂ ਉੱਥੇ ਵੀ ਇੱਕ ਅਜਿਹੀ ਘਟਨਾ ਜਿਹੜੀ ਵਾਪਰੀ ਸੀ ਤੇ ਮੈਂ ਉਹਨਾਂ ਦੀ ਸਹਾਇਤਾ ਦੇ ਲਈ ਕੰਮ ਕੀਤਾ ਸੀ, 4 ਲੱਖ ਰੁਪਈਆ ਜਿਹੜਾ ਉਸ ਪਰਿਵਾਰ ਨੂੰ ਦਵਾਇਆ ਸੀ। ਸਾਡੇ ਨਾਲ ਵੀ ਉਹਨਾਂ ਨੇ ਕਮਿਟਮੈਂਟ ਕੀਤੀ ਹੈ ਕਿ 1.5 ਮਹੀਨੇ, 2 ਮਹੀਨੇ ਦੇ ਵਿੱਚ ਵਿੱਚ ਇਸ ਪਰਿਵਾਰ ਨੂੰ ਵੀ ਜੋ ਧੱਕੇ ਦੇ ਨਾਲ ਇੱਥੋਂ ਦੇ ਪੁਲਿਸ ਪ੍ਰਸ਼ਾਸਨ ਵੱਲੋਂ, ਸਿਵਲ ਪ੍ਰਸ਼ਾਸਨ ਵੱਲੋਂ 4 ਲੱਖ ਰੁਪਈਆ ਜਤਿੰਦਰ ਕੁੱਕੂ ਜੀ ਦੇ ਪਰਿਵਾਰ ਨੂੰ ਦਵਾਇਆ ਗਿਆ, ਉਹ 4 ਲੱਖ ਰੁਪਈਆ ਜਿਹੜਾ ਕਿਸੇ ਨਾ ਕਿਸੇ ਢੰਗ ਦੇ ਰਾਹੀਂ ਵਾਪਸ ਦਵਾ ਕੇ ਇਸ ਪਰਿਵਾਰ ਦੀ ਜਿਹੜੀ ਭਰਪਾਈ ਉਹ ਕੀਤੀ ਜਾਵੇਗੀ। ਪਰ ਅਸੀਂ ਜਥੇਬੰਦੀਆਂ ਵੱਲੋਂ ਇਸ ਫੈਸਲੇ ਨੂੰ ਜਿਹੜਾ ਉਹ ਪਾਸੇ ਕਰਦੇ ਹੋਏ ਨਵਾਂ ਐਲਾਨ ਕਰਦੇ ਹਾਂ ਕਿ ਜੇ ਇੱਕ ਹਫ਼ਤੇ ਦੇ ਵਿੱਚ ਵਿੱਚ ਡੀਸੀ ਦਫ਼ਤਰ ਵੱਲੋਂ ਸਾਨੂੰ ਉਸ ਫੈਸਲੇ ਦੀ ਕਾਪੀ ਜਿਹੜੀ ਨਹੀਂ ਦਿੱਤੀ ਜਾਂਦੀ ਤੇ ਨਾਲ ਹੋਰ ਭਰੋਸਾ ਜਿਹੜਾ ਪੁਖਤਾ ਨਹੀਂ ਕੀਤਾ ਜਾਂਦਾ, ਤਾਂ 10 ਜੁਲਾਈ ਨੂੰ ਅਸੀਂ ਡੀਸੀ ਦਫ਼ਤਰ ਦੇ ਵਿੱਚ ਇੱਕ ਵਿਸ਼ਾਲ ਜਿਹੜਾ ਧਰਨਾ ਜਿਹੜਾ ਉਹ ਦੇਣ ਜਾ ਰਹੇ ਹਾਂ, ਜਿਹਦੇ ਵਿੱਚ ਇਕੱਲੀਆਂ ਅਧਿਆਪਕ ਜਥੇਬੰਦੀਆਂ ਨਹੀਂ, ਅਸੀਂ ਮੋਗੇ ਜ਼ਿਲ੍ਹੇ ਦੀਆਂ ਹੋਰ ਵੀ ਕਾਨੂੰਨ ਪਸੰਦ ਜਥੇਬੰਦੀਆਂ, ਲੜਾਕੂ ਜਥੇਬੰਦੀਆਂ, ਉਹਨਾਂ ਨੂੰ ਨਾਲ ਲੈ ਕੇ ਇੱਕ ਵੱਡਾ ਧਰਨਾ ਦੇਣ ਜਾ ਰਹੇ ਹਾਂ। ਸੋ ਅਸੀਂ ਇੱਥੇ ਮੰਗ ਵੀ ਕਰਦੇ ਪ੍ਰਸ਼ਾਸਨ ਤੋਂ, ਆਪਣੇ ਸਮੁੱਚੀਆਂ ਅਧਿਆਪਕ ਜਥੇਬੰਦੀਆਂ ਵੱਲੋਂ ਕਿ ਅੱਗੇ ਤੋਂ ਸਰਕਾਰ ਤੋਂ ਭਾਵੇਂ ਕੋਈ ਅਗਵਾਈ ਮੰਗੋ ਜਾਂ ਕੋਈ ਨਿਯਮ ਬਣਾਓ, ਕਿਸੇ ਹੋਰ ਸੰਸਥਾ ਦੇ ਵਿੱਚ, ਸਕੂਲ ਦੇ ਵਿੱਚ ਜਾਂ ਹੋਰ ਦਫ਼ਤਰ ਦੇ ਵਿੱਚ ਅਜਿਹੀ ਘਟਨਾ ਦਾ ਸਾਹਮਣਾ ਜਿਹੜਾ ਉਹ ਮੁਲਾਜ਼ਮਾਂ ਨੂੰ ਨਾ ਕਰਨਾ ਪਵੇ।
ਦੇਖੋ ਜੀ, ਪਹਿਲਾ ਦਿਨ ਸੀ, ਅਧਿਆਪਕ ਜਿਹੜੇ ਸੀ, ਸਾਰੇ ਪੰਜਾਬ ਦੇ ਅਧਿਆਪਕ ਜਿਹੜੇ ਸੀਗੇ, ਬੜੇ ਉਹਨਾਂ ਨੂੰ ਚਾਅ ਸੀਗਾ ਵੀ 1 ਜੁਲਾਈ ਨੂੰ ਜਿਹੜਾ ਸਕੂਲ ਖੁੱਲੂਗਾ ਤੇ ਅਸੀਂ ਜਿਹੜੇ ਸਾਡੇ ਬੱਚੇ ਹੈਗੇ ਆ, ਉਹਨਾਂ ਨੂੰ ਅਸੀਂ ਜਿਹੜਾ ਹੈਗਾ ਵਧੀਆ ਸਿੱਖਿਆ ਦੇਣੀ ਹੈਗੀ ਆ ਜਾ ਕੇ। ਤੇ ਲੇਕਿਨ 28 ਤਰੀਕ ਨੂੰ ਕੋਟ ਈਸੇ ਖਾਂ ਦੇ ਵਿੱਚ ਇੱਕ ਇਹੋ ਜਿਹੀ ਘਟਨਾ ਵਾਪਰੀ ਆ, ਜਿਹਦੇ ਨਾਲ ਇੱਥੋਂ ਦੇ ਜਿਹੜੇ ਸਕੂਲ ਮੁਖੀ ਸੀਗੇ, ਉਹਨਾਂ ਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਤੇ ਸਥਾਨਕ ਪ੍ਰਸ਼ਾਸਨ ਵੱਲੋਂ ਜਿਹੜਾ ਹੈਗਾ ਦਬਕੇ ਮਾਰ ਕੇ ਧੱਕੇ ਨਾਲ 4 ਲੱਖ ਰੁਪਏ ਦੀ ਜਿਹੜੀ ਹੈ ਉਗਰਾਹੀ ਕੀਤੀ ਗਈ ਆ। ਉਹਦਾ ਕਾਰਨ ਇਹ ਸੀ ਵੀ ਉਹਨਾਂ ਦੇ ਸਕੂਲ ਦੇ ਵਿੱਚ ਇੱਕ ਜਤਿੰਦਰ ਕੁੱਕੂ ਜੀ ਸੀਗੇ, ਉਹ ਜਿਹੜੇ ਹੈਗੇ ਆ ਆਰਜੀ ਤੌਰ ਤੇ ਇੱਥੇ ਜਿਹੜਾ ਹੈਗਾ ਚੌਂਕੀਦਾਰ ਦੀ ਸੇਵਾ ਨਿਭਾ ਰਹੇ ਸੀਗੇ। ਔਰ ਇੱਕ ਸਰਕਾਰ ਵੱਲੋਂ ਇੱਕ ਚਿੱਠੀ ਜਾਰੀ ਹੋਈ ਸੀਗੀ, DO secondary ਵੱਲੋਂ ਵੀ, DO primary ਵੱਲੋਂ, ਸਾਰੇ ਪੰਜਾਬ ਦੇ ਵਿੱਚ ਚਿੱਠੀਆਂ ਜਾਰੀ ਹੋਈਆਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਵੀ ਜਿਹੜਾ ਸਕੂਲ ਖੁੱਲ੍ਹਣ ਤੋਂ 2-3 ਦਿਨ ਪਹਿਲਾਂ ਤੁਸੀਂ ਜਿਹੜਾ ਹੈਗਾ ਮਿਡ ਡੇ ਮੀਲ ਨਾਲ ਸੰਬੰਧਿਤ ਜਿੰਨੇ ਭਾਂਡੇ ਆ, ਪਾਣੀ ਪੀਣ ਵਾਲੀ ਟੈਂਕੀ ਆ, ਉਹ ਸਾਫ਼ ਸਫਾਈ ਕਰਨੀ ਸੀ। ਔਰ ਉਹਦੇ ਤਹਿਤ ਜਿਹੜਾ ਹੈਗਾ ਮਿਡ ਡੇ ਮੀਲ ਵਾਲੇ ਇੱਥੇ ਜਿਹੜੇ ਹੈਗੇ ਆ ਵਰਕਰ ਇੱਥੇ ਆਏ ਆ, ਭਾਂਡੇ ਭੁੰਡੇ ਸਾਫ਼ ਕਰਨ ਵਾਸਤੇ ਆਏ ਤੇ ਗੇਟ ਕੀਪਰ ਜਿਹੜੇ ਕੁੱਕੂ ਜੀ ਸੀਗੇ, ਜਤਿੰਦਰ ਜੀ ਚੌਂਕੀਦਾਰ, ਉਹਨਾਂ ਨੇ ਗੇਟ ਖੋਲ੍ਹਿਆ। ਉਹਨਾਂ ਨੇ ਵੈਸੇ ਹੀ ਆਪਦੇ ਤੌਰ ਤੇ ਹੀ ਜਿਹੜੀ ਹੈਗੀ ਆ ਟੈਂਕੀ ਨੂੰ ਸਾਫ਼ ਕਰਨ ਲੱਗ ਪਏ ਤੇ ਅਚਾਨਕ ਹੀ ਗਰਮੀ ਜ਼ਿਆਦਾ ਹੋਣ ਕਰਕੇ ਔਰ ਕੁਛ ਉਹਨਾਂ ਦਾ ਸਰੀਰਕ ਤੌਰ ਤੇ ਕਮਜ਼ੋਰ ਵੀ ਸੀਗੇ ਤੇ ਗਰਮੀ ਨਾ ਝੱਲਦੇ ਹੋਏ ਉਹਨਾਂ ਦੀ ਕੁਦਰਤੀ ਮੌਤ ਹੋ ਗਈ। ਸੋ ਜਿਹੜੇ ਇੱਥੋਂ ਦੇ ਸਕੂਲ ਇੰਚਾਰਜ ਆ, ਉਹਨਾਂ ਨੂੰ ਜਦੋਂ ਪਤਾ ਲੱਗਾ ਵੀ ਉਹਨਾਂ ਦੀ ਮੌਤ ਹੋ ਗਈ ਆ, ਉਹ ਆਪ ਤਾਂ ਇੱਥੇ ਹੈ ਨਹੀਂ ਸੀ, ਪਰ ਉਹਨਾਂ ਦੇ ਜਿਹੜੇ ਹਸਬੰਡ ਸੀਗੇ ਕੁਲਵਿੰਦਰ ਸਿੰਘ ਜੀ CHT, ਉਹਨਾਂ ਨੇ ਬੜਾ ਮਤਲਬ ਕਿ ਇਹਨੂੰ ਸੀਰੀਅਸਲੀ ਲਿਆ ਔਰ ਪਰਿਵਾਰ ਨਾਲ ਪੂਰੀ ਜਿਹੜੀ ਹੈਗੀ ਹਮਦਰਦੀ ਉਹਨਾਂ ਨੇ ਪ੍ਰਗਟ ਕੀਤੀ, ਜਤਾਈ, ਨਾਲ ਤੁਰੇ ਉਹਨਾਂ ਦੇ। ਪੋਸਟਮਾਰਟਮ ਕਰਾਉਣ ਵਾਸਤੇ ਉਹ ਨਾਲ ਗਏ ਆ। ਇੱਥੋਂ ਤੱਕ ਤਾਂ ਸਭ ਕੁਝ ਠੀਕ ਸੀਗਾ। ਜਦੋਂ ਪੋਸਟਮਾਰਟਮ ਕਰਾ ਕੇ ਜਦੋਂ ਇੱਥੇ ਆਏ ਆ, ਉਦੋਂ ਹੀ ਜਿਹੜੇ ਪਰਿਵਾਰ ਦੇ ਸੁਰ ਜਿਹੜੇ ਹੈਗੇ ਆ ਬਦਲ ਗਏ। ਕਿਸੇ ਨੇ ਉਹਨਾਂ ਨੂੰ ਚੱਕਤਾ ਵੀ ਤੁਸੀਂ ਇੱਥੇ ਧਰਨਾ ਮੁਜ਼ਾਹਰਾ ਕਰੋ ਤੇ ਜਿਹੜਾ ਹੈਗਾ, ਹਾਲਾਂਕਿ 174 ਦੀ ਕਾਰਵਾਈ ਹੋ ਚੁੱਕੀ ਸੀਗੀ, ਲੇਕਿਨ ਫੇਰ ਵੀ ਉਹ ਪਰਿਵਾਰ ਨੇ ਇੱਥੇ ਜਿਹੜਾ ਹੈਗਾ ਲਾਸ਼ ਰੱਖ ਕੇ ਕਿਸੇ ਦੇ ਕਹੇ ਤੇ ਕਿਸੇ ਦੀ ਚੱਕ ਦੇ ਵਿੱਚ ਆ ਕੇ ਇੱਥੇ ਲਾਸ਼ ਜਿਹੜਾ ਹੈਗਾ ਸਕੂਲ ਦੇ ਸਾਹਮਣੇ ਰੱਖ ਕੇ ਕੁੜੀ ਸਿਖਾ ਤੇ ਉਹਨਾਂ ਤੋਂ ਮੰਗ ਕਰਨ ਲੱਗ ਪਏ ਵੀ ਸਾਨੂੰ ਇੰਨੇ ਪੈਸੇ ਦਓਗੇ ਤਾਂ ਫੇਰ ਅਸੀਂ ਸ਼ਿਸ਼ਕਾਰ ਕਰਨਾ। ਔਰ ਇਹਦੇ ਇਵਜ਼ ਦੇ ਵਿੱਚ ਜਿਹੜਾ ਇੱਥੋਂ ਦਾ ਲੋਕਲ SHO ਆ, ਪੁਲਿਸ ਆ ਤੇ ਜਿਹੜੇ ਇੱਥੋਂ ਦੇ ਸਥਾਨਕ ਪ੍ਰਸ਼ਾਸਨ ਆ, ਉਹਨਾਂ ਨੇ ਵੀ ਉਸ ਪਰਿਵਾਰ ਤੇ ਜਿਹੜਾ ਹੈਗਾ ਮੈਡਮ ਕਿਰਨਪਾਲ ਤੇ ਦਬਾਅ ਪਾਇਆ ਵੀ ਜੇ ਤੁਸੀਂ ਇੱਥੇ ਇਹਨਾਂ ਦੇ ਨਾਲ ਸਮਝੌਤਾ ਨਾ ਕੀਤਾ, ਰਾਜੀਨਾਮਾ ਨਾ ਕੀਤਾ, ਇੱਕ ਪਾਸੜ ਰਾਜੀਨਾਮਾ ਸੀਗਾ ਇਹ, ਜੇ ਨਾ ਕੀਤਾ ਤੇ ਜਿਹੜਾ ਤੁਹਾਡੇ ਤੇ FIR ਦਰਜ ਕੀਤੀ ਜਾਊ। ਜਦੋਂ ਸਾਨੂੰ ਇਸ ਗੱਲ ਦਾ ਪਤਾ ਲੱਗਾ ਵੀ ਇਹ ਜਿਹੜੀ ਇਹ ਪਿਰਤ ਪੈ ਚੱਲੀ ਹੈ ਵੀ ਸਕੂਲ ਮੁਖੀ ਇਹਦਾ ਉਹਨੂੰ ਜ਼ਿੰਮੇਵਾਰ ਠਹਿਰਾਇਆ ਜਾ ਰਿਹਾ ਧੱਕੇ ਨਾਲ, ਵੀ ਜੇ ਕੋਈ ਕਿਸੇ ਦੀ ਕੁਦਰਤੀ ਮੌਤ ਹੋ ਜੇ ਕਿਸੇ ਸਕੂਲ ਦੇ ਵਿੱਚ ਤਾਂ ਉਹਦਾ ਸਕੂਲ ਮੁਖੀ ਜ਼ਿੰਮੇਵਾਰ ਆਉਣ ਵਾਲੇ ਸਮੇਂ ਦੇ ਵਿੱਚ ਠਹਿਰਾਉਣਗੇ। ਇਸ ਕਰਕੇ ਅਸੀਂ ਉਹਨੂੰ ਠੱਲ ਪਾਉਣ ਵਾਸਤੇ ਇੱਕ ਧਰਨਾ ਮੁਜ਼ਾਹਰਾ ਕੀਤਾ ਸੀ ਤੇ ਅਸੀਂ ਇਹ ਇੱਥੇ ਮੰਗ ਕੀਤੀ ਸੀ ਵੀ ਜਿਹੜੀ ਉਹਦੀ 4 ਲੱਖ ਦੀ ਭਰਪਾਈ ਜਿਹੜੀ ਹੈਗੀ ਆ ਕਿਰਨਪਾਲ ਸਕੂਲ ਮੁਖੀ ਦੀ, ਉਹਦੀ ਕੀਤੀ ਜਾਵੇ। ਔਰ ਅਸੀਂ ਇਹਦੇ ਸੰਬੰਧ ਵਿੱਚ ਡੀਸੀ ਸਾਹਿਬ ਕੋਲ ਗਏ ਸੀਗੇ। ਡੀਸੀ ਸਾਹਿਬ ਨੇ ਦੇਖੋ ਪਹਿਲਾਂ ਤਾਂ ਸਾਡੇ ਨਾਲ ਉਹੋ ਜਿਹੀ ਗੱਲ ਕੀਤੀ ਨਹੀਂ ਗੀ। ਉਹਨਾਂ ਨੇ ਇਹ ਕਿਹਾ ਵੀ ਸਾਡੇ ਕੋਲ ਤਾਂ ਕੋਈ ਪੈਸਾ ਹੈ ਨਹੀਂਗਾ ਜ਼ਿਲ੍ਹੇ ਪ੍ਰਸ਼ਾਸਨ ਕੋਲੇ, ਲੇਕਿਨ ਜਥੇਬੰਦੀ ਵੱਲੋਂ ਵਾਰ-ਵਾਰ ਉਹਨਾਂ ਨੂੰ ਜਿਹੜਾ ਅਪੀਲ ਕੀਤੀ ਗਈ ਵੀ ਕੁਛ ਨਾ ਕੁਛ ਜ਼ਰੂਰ ਕੀਤਾ ਜਾਵੇ, ਜਿਹੜੀ ਇਹ ਦੋਸ਼ੀ ਨਹੀਂ ਗੇ ਕਿਰਨਪਾਲ ਜੀ। ਤੇ ਉਹਨਾਂ ਨੇ ਫਿਰ ਸਾਨੂੰ ਇੱਕ ਵਿਸ਼ਵਾਸ ਦਿਵਾਇਆ ਵੀ ਇੱਕ ਹਫ਼ਤੇ ਦੇ ਵਿੱਚ ਵਿੱਚ ਮੈਂ ਕੇਸ ਬਣਾ ਕੇ ਲੈਟਰ ਭੇਜ ਦੂੰਗਾ ਪੰਜਾਬ ਸਰਕਾਰ ਨੂੰ ਤੇ ਤੁਹਾਨੂੰ ਲੈਟਰ ਦੇ ਦਿੱਤੀ ਜਾਊਗੀ ਔਰ 1.5 ਤੋਂ 2 ਮਹੀਨਿਆਂ ਦੇ ਵਿੱਚ ਵਿੱਚ ਜਿਹੜਾ ਹੈਗਾ ਜੇ ਕੋਈ ਇੱਥੋਂ ਫੰਡ ਰਿਲੀਜ਼ ਹੁੰਦਾ ਤਾਂ ਉਹ ਜਿਹੜਾ ਹੈਗਾ ਮੈਡਮ ਜਿਨ੍ਹਾਂ ਦਾ ਇਹ 4 ਲੱਖ ਇਹਨਾਂ ਨੇ ਦਿੱਤਾ ਹੈਗਾ ਉਹਦੀ ਭਰਪਾਈ ਕਰ ਦਿੱਤੀ ਜਾਊਗੀ।